ਐਮਐਲਏ ਸਾਹਿਬ, ਚੋਣਾਂ ਸੀ ਜੀ 21 ਤਰੀਕ ਨੂੰ ਜਿਹੜੀ 12 ਨੰਬਰ ਵਾਰਡ ਦੀ, ਸਾਰੇ ਫਾਰਮ ਰਿਜੈਕਟ ਕਰਤੇ, ਕੀ ਕਹਿਣਾ
12 21।
ਹੈ ਜੀ, 12 ਨੰਬਰ।
ਚਾਹੋਗੇ?
ਸਰ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਜਿਸ ਤਰੀਕੇ ਦੇ ਨਾਲ ਸਾਡਾ ਸਮਾਣਾ ਪ੍ਰੈਸ ਨੇ ਸਾਥ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿਕਾਰਯੋਗ ਸਾਥੀਓ, ਜਿਸ ਤਰੀਕੇ ਦੇ ਨਾਲ 12 ਨੰਬਰ ਵਾਰਡ ਦੀ ਇਲੈਕਸ਼ਨ ਦੇ ਵਿੱਚ ਜਦੋਂ ਦਾ ਸ਼ੁਰੂ ਹੋਇਆ, ਜੋ ਘਟਨਾਕ੍ਰਮ ਇੱਥੇ ਵਾਪਰਿਆ, ਬਹੁਤ ਹੀ ਨਿੰਦਣਯੋਗ, ਬਹੁਤ ਹੀ ਦੁਖਦਾਈ ਹੈ। ਔਰ ਤੁਹਾਡੇ ਸਾਹਮਣੇ ਤੁਸੀਂ ਆਪ ਆਪਣੀਆਂ ਅੱਖਾਂ ਨਾਲ ਦੇਖ ਰਹੇ ਹੋ ਕਿ ਜਮਾਂ ਹੀ ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ, ਲੋਕਤੰਤਰ ਦਾ ਕਤਲ ਹੋ ਰਿਹਾ, ਰਾਜਨੀਤਿਕ ਐਡਮਿਨਿਸਟ੍ਰੇਟਿਵ ਜਿਹੜੀ ਧੱਕੇਸ਼ਾਹੀ ਹੈ ਉਹ ਸਿਰੇ ਤੇ ਚਲੀ ਗਈ ਹੈ। ਜਿਸ ਦਿਨ ਦੀ ਇਹ ਇਲੈਕਸ਼ਨ ਅਨਾਉਂਸ ਹੋਈ ਹੈ, ਸਭ ਤੋਂ ਪਹਿਲਾਂ ਇਹਨਾਂ ਨੇ 12 ਨੰਬਰ ਵਾਰਡ ਦੀਆਂ ਜਿਹੜੀਆਂ ਵੋਟਾਂ ਸੀ 2600, ਉਹਨਾਂ 'ਚ 800 ਵੋਟਾਂ ਕੱਟ ਹੀ ਦਿੱਤੀਆਂ, ਵੋਟਾਂ ਰਹਿ ਗਈਆਂ 1800। ਕਿਉਂਕਿ ਜਿਸ ਤਰ੍ਹਾਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਇੱਥੇ ਦਾ ਜਿਹੜਾ ਨੁਮਾਇੰਦਾ ਚੇਤਨ ਸਿੰਘ ਜੌੜੇ ਮਾਜਰਾ, ਜੋ ਉਹਦੀ ਕਾਰਗੁਜ਼ਾਰੀ ਹੈ, ਇੰਨਾ ਕੁਝ ਕਰਨ ਦੇ ਬਾਵਜੂਦ ਵੀ ਉਹਨੂੰ ਇਹ ਪਤਾ ਹੈ ਕਿ ਸਾਡਾ ਹੋਣਾ ਕੀ ਹੈ ਇਸ ਇਲੈਕਸ਼ਨ ਦੇ ਵਿੱਚ, ਕਿਉਂਕਿ ਕਾਂਗਰਸ ਪਾਰਟੀ ਪੂਰੀ ਯੂਨਾਈਟ ਹੈ। ਸਾਡਾ ਜਿਹੜਾ ਕੈਂਡੀਡੇਟ ਸੀ ਸੋਮਾ ਖਨੌਤ, ਸਾਡਾ ਮਹਿੰਦਰ ਕੁਮਾਰ ਜਿਹੜੇ ਸੀਗੇ, ਦੀਪਕ ਜੀ ਲਾ ਲਿਓ, ਸਾਡੇ ਸਾਰਾ ਹੈ ਜੀ, ਸਾਰੀ ਬਾਜੀਗਰ ਬਰਾਦਰੀ, ਦੀਪਾ ਜੀ, ਸਾਡੀ ਟੋਟਲ ਜਿਹੜੀ ਲੀਡਰਸ਼ਿਪ ਹੈ ਉਹ ਇਕੱਠੀ ਹੈ।
ਬਾਜੀਗਰ ਬਰਾਦਰੀ ਜਿਹੜੀ ਹੈ ਜੀ।
ਇਹਨਾਂ ਨੂੰ ਧੁੜਕੂ ਲੱਗਿਆ ਹੋਇਆ ਕਿ ਅਸੀਂ ਕਿਸੇ ਵੀ ਤਰੀਕੇ ਦੇ ਨਾਲ ਜਿੱਤ ਨਹੀਂ ਸਕਦੇ। ਸਭ ਤੋਂ ਪਹਿਲਾਂ ਹੁੰਦਾ ਕੀ ਹੈ ਕਿ ਜਿਸ ਦਿਨ ਦੀ ਇਲੈਕਸ਼ਨ ਅਨਾਉਂਸ ਹੋਈ ਹੈ, ਪੁਲਿਸ ਦੇ ਥ੍ਰੈਟ, ਰਾਜਨੀਤਿਕ ਥ੍ਰੈਟ, ਸਭ ਤੋਂ ਪਹਿਲਾਂ ਤਾਂ ਸੋਮੇ ਨੂੰ ਅਸੀਂ ਐਨੋਨਿਮਸਲੀ ਕੈਂਡੀਡੇਟ ਬਣਾ ਲਿਆ ਸਾਰੀ ਲੀਡਰਸ਼ਿਪ ਨੇ ਵੀ ਸਾਡਾ ਕੈਂਡੀਡੇਟ ਸੋਮਾ ਖਨੌਤ ਹੋਊਗਾ। ਜਿਸ ਦਿਨ ਦਾ ਸੋਮਾ ਖਨੌਤ ਕੈਂਡੀਡੇਟ ਬਣਿਆ, ਪੁਲਿਸ ਦਾ ਬਹੁਤ ਜ਼ਿਆਦਾ ਜ਼ੋਰ ਜ਼ਬਰਦਸਤੀ, ਧੱਕਾ, ਪਰਚਿਆਂ ਦਾ ਡਰ ਪਾਇਆ ਗਿਆ। ਚਲੋ ਉਹ ਸਾਰਾ ਕੁਝ ਚੱਲਦਾ ਰਿਹਾ। ਪਰਸੋਂ ਨੋਮੀਨੇਸ਼ਨ ਸੀ ਸੋਮੇ ਦੇ, ਅਸੀਂ ਕਾਗਜ਼ ਭਰਨੇ ਸੀ, ਸਾਰੇ ਪ੍ਰੈਸ ਦੇ ਸਾਥੀ ਵੀ ਇੱਥੇ ਸੀ, ਤੁਸੀਂ ਆਪਣੀਆਂ ਅੱਖਾਂ ਨਾਲ ਦੇਖਿਆ। ਉਸ ਤੋਂ ਪਹਿਲਾਂ ਸਾਡੇ ਰੌਨੀ ਸਿੰਘ ਜੀ ਜਿਹੜੇ ਇੱਥੇ ਸਦਰ ਦੇ ਇੰਚਾਰਜ ਨੇ, ਆਪਣੇ 20-25 ਸਿਟੀ ਦੇ ਇੱਥੇ ਆਏ, 20-25 ਆਪਣੇ ਪੁਲਿਸ ਮੁਲਾਜ਼ਮਾਂ ਦੇ ਨਾਲ ਧੱਕਾ ਕੀਤਾ ਗਿਆ, ਕੋਸ਼ਿਸ਼ ਕੀਤੀ ਗਈ ਕਿ ਸੋਮੇ ਨੂੰ ਅਸੀਂ ਚੱਕ ਹੀ ਲਈਏ। ਇੱਥੇ ਅਸ਼ਵਨੀ, ਸਾਰੇ ਸਾਡੇ ਐਮਸੀ ਸਾਹਿਬਾਨ, ਸਾਰਿਆਂ ਨੇ ਕੋਸ਼ਿਸ਼ ਕਰਕੇ ਇਹ ਹੋਣ ਨਹੀਂ ਦਿੱਤਾ। ਉਸ ਤੋਂ ਬਾਅਦ ਅਸੀਂ ਨੋਮੀਨੇਸ਼ਨ ਦਾ ਪੇਪਰ ਫਾਈਲ ਕਰਨੇ ਸੀ, ਨੋਮੀਨੇਸ਼ਨ ਵਾਸਤੇ ਗਏ ਔਰ ਜੋ ਗੁੰਡਾਗਰਦੀ ਉੱਥੇ ਗੇਟ ਦੇ ਵਿੱਚ ਹੋਏ ਹੈ, ਪੂਰੀ ਗਲੀ ਛਾਪ ਗੁੰਡੇ ਉੱਥੇ ਇਕੱਠੇ ਕਰਕੇ ਪੁਲਿਸ ਦੇ ਸਾਥ ਦੇ ਨਾਲ ਜੋ ਸਾਡੇ ਨਾਲ ਧੱਕਾਸ਼ਾਹੀ, ਮਿਸਬਿਹੇਵ ਉੱਥੇ ਹੋਇਆ, ਪੂਰਾ ਗੁੰਡਾਗਰਦੀ ਦਾ ਜੋ ਇਹਨਾਂ ਨੇ ਜ਼ੋਰ ਅਜ਼ਮਾਈ ਕੀਤੀ ਹੈ, ਤੁਹਾਡੇ ਸਾਹਮਣੇ ਹੋਇਆ ਸਾਰਾ ਕੁਝ। ਬੜੀ ਜੱਦੋ-ਜਹਿਦ ਦੇ ਬਾਅਦ ਅਸੀਂ ਕੋਸ਼ਿਸ਼ ਕਰਕੇ ਨਾਇਬ ਤਹਿਸੀਲਦਾਰ ਸਾਹਿਬ ਦੇ ਦਫ਼ਤਰ ਪਹੁੰਚੇ ਆ। ਬਹੁਤ ਕੁੱਟਮਾਰ ਜੋ ਹੋਇਆ ਤੁਸੀਂ ਸਾਰਾ ਦੇਖਿਆ, ਸਾਰੇ ਸਮਾਣੇ ਨੇ ਉੱਥੇ ਦੇਖਿਆ। ਅਸੀਂ ਨੋਮੀਨੇਸ਼ਨ ਕਰ ਹੀ ਰਹੇ ਸੀ ਤਾਂ ਆਮ ਆਦਮੀ ਪਾਰਟੀ ਦੇ ਜਿਹੜੇ ਗੁੰਡੇ ਪਹਿਲਾਂ ਗੇਟ ਤੇ ਖੜੇ ਸੀ, ਪਹਿਲਾਂ ਤਾਂ ਸਾਨੂੰ ਅੰਦਰ ਵੜਨ ਹੀ ਨਹੀਂ ਦਿੱਤਾ। ਜਿਸ ਕੈਂਡੀਡੇਟ ਨੇ ਨੋਮੀਨੇਸ਼ਨ ਕਰਨੀ ਹੈ ਉਹਨੂੰ ਨਹੀਂ ਵੜਨ ਦਿੱਤਾ ਜਾ ਰਿਹਾ। ਜਿਹੜੇ ਗੁੰਡੇ ਨੇ ਗਲੀ ਛਾਪ, ਉਹ 5 ਮਿੰਟ 'ਚ ਜਾ ਕੇ ਦਫ਼ਤਰ 'ਚ ਪਹੁੰਚ ਜਾਂਦੇ ਆ। ਅਸੀਂ ਨੋਮੀਨੇਸ਼ਨ ਦੀ ਫਾਈਲ ਉੱਥੇ ਰੱਖੀ ਹੋਈ ਸੀ ਤਾਂ ਉਹਨਾਂ ਨੇ ਆਉਣ ਸਾਰ ਧੱਕਾ ਮੁੱਕੀ ਕੀਤੀ, ਜ਼ੋਰ ਅਜ਼ਮਾਈ ਕੀਤੀ ਤੇ ਉਹ ਫਾਈਲ ਸਾਡੀ ਚੱਕ ਕੇ ਫਾੜਤੀ। ਇਸ ਦੇ ਨਾਲ ਹੀ ਆਸ਼ਾ ਕੁਮਾਰੀ ਜੀ ਜਿਹੜੇ ਸੋਮਾ ਖਨੌਰ ਦੇ ਮਿਸਿਸ ਸੀ, ਉਹ ਕਵਰਿੰਗ ਕੈਂਡੀਡੇਟ ਸੀ। ਮਜਬੂਰੀ ਬਸ ਹੋ ਕੇ ਚਲੋ ਸਾਡੀ ਫਾਈਲ ਉਹਨਾਂ ਨੇ ਫਾੜਤੀ, ਅਸੀਂ ਇਹਨਾਂ ਦੀ ਨੋਮੀਨੇਸ਼ਨ ਪੇਪਰ ਉੱਥੇ ਫਾਈਲ ਕਰਤੇ ਤੇ ਉਸ ਦੇ ਬਾਵਜੂਦ ਚਲੋ ਇਹ ਸਾਰਾ ਕੁਝ ਹੋ ਗਿਆ। ਕਮਾਲ ਤਾਂ ਕੱਲ੍ਹ ਹੋ ਗਈ ਹੈ ਜਿਹੜੀ ਹੈਗੀ ਹੈ ਕਿ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਜਿੰਨੇ ਬਾਕੀ ਦੇ ਕੈਂਡੀਡੇਟ ਸੀ ਉਹਨਾਂ ਦੇ ਸਾਰਿਆਂ ਦੇ ਨੋਮੀਨੇਸ਼ਨ ਕੈਂਸਲ ਹੋ ਗਏ ਆ। ਔਰ ਬਹਾਨਾ ਕੀ ਹੈ ਕਿ ਟੈਕਸ ਨਹੀਂ ਭਰਿਆ ਜੀ। ਇਸ ਗਰੀਬ ਆਦਮੀ ਕੋਲ ਤਾਂ ਪੂਰਾ ਘਰ ਵੀ ਨਹੀਂ ਹੈਗਾ ਵਿਚਾਰੇ ਕੋਲ, ਹਾਊਸ ਟੈਕਸ ਨਹੀਂ ਭਰਿਆ। ਜਿੰਨੇ ਬਾਕੀ ਕੈਂਡੀਡੇਟ ਸੀ, ਇਕੱਲਾ ਵਾਹਿਦ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਅੱਜ ਤੇ ਜਾਂ ਉਹਦਾ ਮੇਰਾ ਖਿਆਲ ਉਹਦਾ ਭਤੀਜਾ, ਦੋ ਬੰਦੇ ਹੈ ਜੀ ਕਵਰਿੰਗ ਕੈਂਡੀਡੇਟ ਹੈ।
ਕਵਰਿੰਗ ਕੈਂਡੀਡੇਟ ਹੈ, ਕਵਰਿੰਗ ਕੈਂਡੀਡੇਟ ਸੀ ਜਿਹੜਾ ਉਹਨਾਂ ਦਾ।
ਅੱਜ ਸਿਰਫ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੈ ਇੱਥੇ, ਬਾਕੀ ਸਾਰਿਆਂ ਨੇ ਇਹਨਾਂ ਦੇ ਜਿਹੜੇ ਨੋਮੀਨੇਸ਼ਨ ਕਾਗਜ਼ ਸੀ ਉਹ ਕੈਂਸਲ ਹੋ ਗਏ, ਰੱਦ ਹੋ ਗਏ ਆ। ਸੋ ਬਹੁਤ ਜ਼ਿਆਦਾ ਧੱਕਾਸ਼ਾਹੀ, ਗੁੰਡਾਗਰਦੀ ਤੁਸੀਂ ਸਮਾਣੇ 'ਚ ਦੇਖ ਰਹੇ ਹੋ। ਮੈਂ ਚੇਤਨ ਸਿੰਘ ਜੌੜਾ ਮਾਜਰਾ ਨੂੰ ਪੁੱਛਣਾ ਚਾਹੁੰਦਾ ਕਿ ਬੜੀਆਂ ਬਦਲਾਵ ਦੀਆਂ ਗੱਲਾਂ ਕਰੀਆਂ ਸੀ, ਸ਼੍ਰੀ ਭੀਮ ਰਾਓ ਅੰਬੇਦਕਰ ਜੀ ਦੀ ਤੁਸੀਂ ਫੋਟੋ ਲਾ ਲਈ, ਸ਼ਹੀਦ ਭਗਤ ਸਿੰਘ ਜੀ ਦੀ ਫੋਟੋ ਲਾ ਲਈ, ਸਹੁੰਆਂ ਖਾ ਲਈਆਂ। ਮੈਂ ਪੁੱਛਣਾ ਚਾਹੁੰਦਾ ਕਿ ਇੱਕ ਦਲਿਤ ਲੇਡੀ ਜਿਹੜੀ ਉੱਥੇ ਨੋਮੀਨੇਸ਼ਨ ਭਰਨ ਗਈ ਸੀ, ਪੁਲਿਸ ਦੀ ਮੌਜੂਦਗੀ ਦੇ ਵਿੱਚ ਗਲੀ ਛਾਪ ਗੁੰਡਿਆਂ ਨੇ ਜੋ ਉਹਦੇ ਨਾਲ ਮਿਸਬਿਹੇਵ ਕੀਤਾ, ਜੋ ਧੱਕਾ ਕੀਤਾ, ਜੋ ਬੇਇੱਜ਼ਤੀ ਕੀਤੀ ਹੈ, ਕਿ ਸ਼੍ਰੀ ਭੀਮ ਰਾਓ ਅੰਬੇਦਕਰ ਜੀ ਦੇ ਤੁਸੀਂ ਆਹ ਸਿੱਖਿਆ ਲਿੱਤੀ ਹੈ? ਔਰ ਮੈਂ ਪੁਲਿਸ ਨੂੰ ਪੁੱਛਣਾ ਚਾਹੁੰਦਾ ਕਿ ਇੱਕ ਵਾਹਿਦ ਇੱਕ ਤੁਹਾਡੀ ਆਪਣੀ ਪੋਸਟਿੰਗ ਲੈਣ ਵਾਸਤੇ ਕਿਸ ਤਰ੍ਹਾਂ ਦੀ ਯਾਰ ਤੁਸੀਂ ਕਿਸ ਤਰ੍ਹਾਂ ਦਾ ਇਹ ਹਾਲਾਤ ਬਣਾਏ ਆ। ਤੁਸੀਂ ਵੀ ਸ਼ਹੀਦ ਭਗਤ ਸਿੰਘ ਹੋਰਾਂ ਦੀਆਂ ਫੋਟੋਆਂ ਪਿੱਛੇ ਲਾਈਆਂ ਹੋਈਆਂ ਕਿ ਤੁਸੀਂ ਸਿਰਫ ਪੋਸਟਿੰਗ ਲੈਣ ਵਾਸਤੇ ਲੋਕਾਂ ਦੇ ਪਰਚੇ ਕਰ ਰਹੇ ਹੋ, ਲੋਕਾਂ ਤੇ ਧੱਕਾ ਕਰ ਰਹੇ ਹੋ, ਜ਼ੁਲਮ ਕਰ ਰਹੇ ਹੋ। ਇਹ ਸਿੱਖਿਆ ਲਿੱਤੀ ਹੈ ਤੁਸੀਂ ਸ਼ਹੀਦ ਭਗਤ ਸਿੰਘ ਹੋਰਾਂ ਤੋਂ? ਇੱਕ ਦਲਿਤ ਪਰਿਵਾਰ ਦੇ ਨਾਲ ਆਹ ਜਿਹੜੀ ਲੇਡੀ ਆ, ਆਸ਼ਾ ਕੁਮਾਰੀ ਜੀ, ਇਹਦੇ ਕੋਲ 1 ਸਾਲ ਦਾ ਬੱਚਾ ਸੀ।
8 ਮਹੀਨੇ ਦਾ ਜੀ।
8 ਮਹੀਨੇ ਦਾ ਬੱਚਾ ਸੀ, ਪੂਰੇ 2 ਘੰਟੇ ਇਹ ਰੋਂਦਾ ਰਿਹਾ। ਕਿਸੇ ਰਾਜਨੀਤਿਕ ਬੰਦੇ ਨੂੰ, ਕਿਸੇ ਪੁਲਿਸ ਵਾਲੇ ਨੂੰ ਇਸ ਤੇ ਤਰਸ ਨਹੀਂ ਆਇਆ। ਦਲਿਤ ਲੇਡੀ ਹੈ, ਦਲਿਤ ਪਰਿਵਾਰ ਹੈ, ਗਰੀਬ ਪਰਿਵਾਰ ਹੈ। ਸੋ
ਹਾਊਸ ਟੈਕਸ ਦੀ ਕੋਈ ਇੰਪਲੀਮੈਂਟ ਨਹੀਂ ਉੱਥੇ, ਸਾਰੀ ਵਕਫ ਬੋਰਡ ਦੀ ਪ੍ਰਾਪਰਟੀ ਹੈ।
ਕੀ ਤੁਸੀਂ ਇਹ ਦੇਖਿਆ ਵੀ ਜਿਹੜੇ ਉਹ ਆਪ ਵਾਲੇ ਕੈਂਡੀਡੇਟ ਨੇ ਧਰਮਪਾਲ ਨਾਹਰ, ਉਹ ਵੀ ਇਮਾਮਗੜ੍ਹ 'ਚ ਰਹਿੰਦਾ ਹੈ।
ਉਹਨਾਂ ਦੀ ਰਜਿਸਟਰੀ ਵਾਲੀ ਜਗ੍ਹਾ ਹੈ, ਉਹਨਾਂ ਨੇ ਕੋਈ ਨਾ ਕੋਈ ਰਜਿਸਟਰੀ ਧੱਕੇ ਨਾਲ ਕਰਵਾਈ ਹੋਈ ਹੈ, ਉਹ ਹਾਊਸ ਟੈਕਸ ਭਰਿਆ ਹੈ ਉੱਥੇ। ਨਾਲੇ ਹੋਰ ਹੈ, ਜਿਹੜੀ ਆਸ਼ਾ ਕੁਮਾਰੀ ਹੈ, ਇਹਦੇ ਨਾਮ ਜਿਹੜੀ ਇੱਕ ਵਕਫ ਬੋਰਡ ਦੀ ਪ੍ਰਾਪਰਟੀ ਹੁੰਦੀ ਹੈ, ਇੱਕ ਲੋਕਲ ਬੋਡੀ ਦਾ ਕਾਨੂੰਨ ਹੈ ਕਿ ਉਹਦੇ 1 ਮਹੀਨੇ ਦੀ ਜਿਹੜਾ ਹੈ ਹਾਊਸ ਟੈਕਸ ਭਰ ਕੇ ਤੁਸੀਂ ਬਾਕੀ ਦਾ ਮਾਫ ਹੋ ਜਾਂਦਾ ਹੈ। ਠੀਕ ਹੈ, ਆਸ਼ਾ ਕੁਮਾਰੀ ਦੇ ਨਾਮ ਤੇ ਤਾਂ ਜਿਹੜਾ ਹੈ ਨਾ ਤਾਂ ਪ੍ਰਾਪਰਟੀ, ਉਹ ਬਿਜਲੀ ਦਾ ਬਿੱਲ ਆਉਂਦਾ, ਨਾ ਟੂਟੀ ਦਾ ਬਿੱਲ ਆਉਂਦਾ, ਉਹ ਕਿਸ ਚੀਜ਼ ਦਾ ਹਾਊਸ ਟੈਕਸ ਭਰਨਗੇ, ਦੱਸੋ ਮੈਨੂੰ ਗੱਲ। ਇਹ ਸਾਡੇ ਈਓ ਸਾਹਿਬ ਨੇ ਧੱਕਾ ਕਰਿਆ। ਈਓ ਸਾਹਿਬ ਨੂੰ ਪੁੱਛਿਆ ਕਿ ਤੁਸੀਂ ਇਹ ਕਿਉਂ ਕਰ ਰਹੇ ਹੋ? ਕਹਿੰਦੇ ਮੇਰੇ ਤੇ ਮੰਤਰੀ ਦਾ ਪ੍ਰੈਸ਼ਰ ਹੈ, ਮੈਨੂੰ ਦੇਣੀ ਪੈਣੀ ਐਨਓਸੀ। ਉਹਨੂੰ ਦੇਤੀ ਐਨਓਸੀ ਸਾਡੇ ਵਾਲੀ, ਉਹ ਲਿਖ ਕੇ ਦੇਤਾ।
ਇਹੀ ਕੁਐਸਚਨ ਹੈ।
ਬਸ ਗੱਲ ਤਾਂ ਇਹ ਹੈ, ਈਓ ਸਾਹਿਬ ਨੇ ਧੱਕਾ ਕਰਿਆ ਸਾਡੇ।
ਮਹੱਲੇ ਦੀ ਇੱਕ ਨੂੰ ਐਨਓਸੀ ਮਿਲਦੀ ਹੈ, ਇੱਕ ਨੂੰ ਮਿਲਦੀ
ਹਾਂਜੀ ਹਾਂ। ਹਾਂਜੀ ਹਾਂ।
ਕੱਲੀ ਜਿਹੜੀ ਐਨਓਸੀ ਹੈ, ਸਿਰਫ ਧਰਮਪਾਲ ਨਾਹਰ ਨੂੰ ਮਿਲੀ ਹੈ।
ਹਾਂਜੀ ਹਾਂ।
ਬਾਕੀ ਸਮਾਣੇ ਦੇ ਕਿਸੇ ਬੰਦੇ ਨੂੰ ਐਨਓਸੀ ਨਹੀਂ ਮਿਲ ਸਕਦੀ ਇੱਥੇ।
ਤਿੰਨ ਕੈਂਡੀਡੇਟਾਂ ਨੇ ਭਰੇ, ਤਿੰਨਾਂ ਦੇ ਐਨਓਸੀ ਉਹਨਾਂ ਨੂੰ ਜਵਾਬ ਦਿੱਤਾ।
ਹਾਂਜੀ ਹਾਂਜੀ, ਚਲੋ।
ਇਹਨੂੰ ਪੁੱਛੋ ਉਹਦੇ 'ਚ ਕਿਹੜੀ ਪਾਰਟੀ ਦਾ ਡੀਐਨਏ ਹੈ। 2002 'ਚ ਜਦੋਂ ਕੈਪਟਨ ਸਰਕਾਰ ਆਈ, ਉਸ ਟਾਈਮ ਇਸ ਬੰਦੇ ਨੇ ਆਜ਼ਾਦ ਲੜਿਆ ਰਾਜਾ ਮਾਲਵਿੰਦਰ ਸਿੰਘ ਦੀ ਸਪੋਰਟ ਨਾਲ। ਇਹ ਕਹਿੰਦਾ ਜੀ ਬਾਅਦ 'ਚ ਮੈਂ ਕਾਂਗਰਸ ਪਲੈਜ ਕਰਾਂਗਾ। ਉਹ ਪਲੈਜ ਨਹੀਂ ਕਰਿਆ, ਕਾਂਗਰਸ ਦੀ ਸਪੋਰਟ ਨਾਲ ਇਹਦੀ ਘਰ ਵਾਲੀ ਸ਼ਸ਼ੀ ਬਾਂਸਲ ਵਾਈਸ ਪ੍ਰਧਾਨ ਬਣੀ। ਉਸ ਤੋਂ ਬਾਅਦ ਇਹ ਛਾਲ ਮਾਰ ਕੇ ਅਕਾਲੀ ਦਲ 'ਚ ਚਲ ਗਿਆ। ਉੱਥੇ ਇਸਨੇ ਪੂਰੀ ਗੁੰਡਾਗਰਦੀ ਕਰੀ। ਜਿਹੜੀ ਅਸੀਂ 2017 ਦੀ ਇਲੈਕਸ਼ਨ ਜਿੱਤੀ, ਇਸ ਦੀ ਗੁੰਡਾਗਰਦੀ ਦੇ ਕਾਰਨ ਅਸੀਂ ਬੜੀ ਭਾਰੀ ਵੋਟਾਂ ਨਾਲ ਸ਼ਹਿਰ 'ਚੋਂ ਜਿੱਤ ਕੇ ਆਏ। ਜਿਹੜੀ ਇਹਨੇ ਰਖੜਾ ਸਾਹਿਬ ਦੀ ਰਹਿਨਮਾਈ 'ਚ ਭੱਠੇ ਵਾਲਿਆਂ ਨਾਲ ਜੋ ਹਾਲਾਤ ਪੈਦਾ ਕਰੇ, ਉਹ ਪੰਜਾਬ ਦੇ ਭੱਠੇ ਵਾਲਿਆਂ ਨੂੰ ਪੁੱਛ ਲਓ, ਇਸ ਨੇ ਚਫੇਰਗੜੀ ਨੇ ਕੀ ਹਾਲ ਕਰਿਆ ਉਹਨਾਂ ਦਾ। ਸਾਡੀ ਸਰਕਾਰ ਆ ਗਈ, ਡਰਦੇ ਮਾਰੇ ਜਾ ਕੇ ਨਰਾਇਣਪੁਰੀ ਜੀ ਨਾਲ, ਜਿਹੜੇ ਕਲਵਾਣੋ ਵਾਲੇ ਆ, ਸੰਤਾਂ ਨਾਲ ਮਿਲ ਕੇ ਜਾ ਕੇ ਸਰਦਾਰ ਲਾਲ ਸਿੰਘ ਜੀ ਨੂੰ ਕਹਿੰਦਾ ਮੈਨੂੰ ਮਾਫ ਕਰ ਦਿਓ। ਉਸ ਤੋਂ ਬਾਅਦ ਹੁਣ ਸਰਕਾਰ ਆ ਗਈ ਆਮ ਆਦਮੀ ਪਾਰਟੀ ਦੀ, ਹੁਣ ਇਹ ਚੇਤਨ ਸਿੰਘ ਜੋੜਾ ਮਾਜਰੇ ਨਾਲ ਚੜ੍ਹਿਆ ਫਿਰਦਾ। ਸ਼ਹਿਰ ਦੀ ਨਗਰ ਕੌਂਸਲ ਦੀ ਸਾਰੀ ਪ੍ਰਾਪਰਟੀ ਇਸਨੇ ਵੇਚਤੀ। ਸ਼ਹਿਰ ਦਾ ਦੱਸੋ ਹਾਲ, ਅੱਜ ਚੋਕ ਹੋਇਆ ਪਿਆ ਸਾਰਾ ਸ਼ਹਿਰ, ਟ੍ਰੈਫਿਕ ਦਾ ਕੀ ਹਾਲ ਹੈ। ਇਸ ਚਫੇੜਗੜੀਆਂ ਨੂੰ ਪੁੱਛੋ ਤਾਂ ਸਹੀ, ਹੈ ਕਿਹਦਾ ਇਹ, ਕਿਹੜੀ ਪਾਰਟੀ ਦਾ? ਇਹ ਕਿਹੜਾ ਮੂੰਹ ਨਾਲ ਮੈਨੂੰ ਕੁਐਸਚਨ ਕਰ ਰਿਹਾ ਕਿ 21 ਨੰਬਰ ਵਾਰਡ ਦਾ ਇਹ?
ਚਲੋ ਸਤਿਕਾਰਯੋਗ।